ਇੱਕ ਚਪੇੜ ਆ, ਅਜੇ ਹਫਤਾ ਨਹੀਂ ਪਿਆ। 8 ਜੂਨ ਵਾਲੇ ਦਿਨ 1984 ਦੇ ਵਿੱਚ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਬਾਬੇ ਖੜਕ ਸਿੰਘ ਨੂੰ ਮਿਲਣ ਆ ਗਿਆ ਸੀ। ਜਦੋਂ ਰਾਸ਼ਟਰਪਤੀ ਆਇਆ ਤੇ ਬਾਬਾ ਜੀ ਨੂੰ ਫਤਿਹ ਬੁਲਾ ਕੇ ਲਾਗੇ ਹੋਇਆ ਤੇ ਬਾਬੇ ਨੇ ਥਾੜ ਕਰਕੇ ਚਪੇੜ ਉਹਦੇ ਮੂੰਹ ਤੇ ਮਾਰੀ। ਆਹ ਸੀ ਬਾਬੇ ਖੜਕ ਸਿੰਘ ਦੀ ਕਰਾਮਾਤ, ਆਹ ਸੀ ਬਾਬੇ ਖੜਕ ਸਿੰਘ ਦੀ ਇੱਕ ਜੁਰਤ, ਆਹ ਸੀ ਬਾਬੇ ਖੜਕ ਸਿੰਘ ਦੀ ਇੱਕ ਮਹਾਨ ਸ਼ਖਸੀਅਤ। ਦੇਸ਼ ਦੇ ਰਾਸ਼ਟਰਪਤੀ ਨੂੰ ਚਪੇੜ ਮਾਰ ਕੇ ਇਹ ਗੱਲ ਦੱਸ ਦੇਣਾ ਕਿ ਤੁਸੀਂ ਤਖਤ ਢਾਹ ਕੇ ਮਾੜਾ ਕੀਤਾ ਏ, ਇਹ ਕਿੰਨੇ ਕੁ ਬਾਬਿਆਂ ਦੇ ਹਿੱਸੇ ਆਇਆ? ਗਿਣਤੀ ਦੇ ਉਂਗਲਾਂ ਤੇ ਗਿਣੇ ਜਾਣ ਵਾਲੇ ਬਾਬਿਆਂ ਦੇ ਹਿੱਸੇ ਆਇਆ। ਵੈਸੇ ਵੀ ਚਪੇੜਾਂ ਦਾ ਇਤਿਹਾਸ ਬੜਾ। ਬਾਬੇ ਖੜਕ ਸਿੰਘ ਨੇ ਜੇ ਚਪੇੜ ਮਾਰੀ ਏ ਤੇ ਸਿੱਖ ਇਤਿਹਾਸ 'ਚ ਪਹਿਲੀਆਂ ਚਪੇੜਾਂ ਬਾਬੇ ਬਿਧੀ ਚੰਦ ਨੇ ਮਾਰੀਆਂ ਸੀ ਭਗਵਾਨ ਦਾਸ ਘੇਰੜ ਨੂੰ। ਮਹਾਰਾਜ ਨੂੰ ਗਾਲਾਂ ਕੱਢੇ ਤੇ ਮਹਾਰਾਜ ਦੇ ਸਾਹਮਣੇ ਢਾਹ ਕੇ ਕੁੱਟਿਆ ਬਾਬੇ ਬਿਧੀ ਚੰਦ ਨੇ ਭਗਵਾਨ ਦਾਸ ਘੇਰੜ। ਇਹ ਪਹਿਲੀਆਂ ਚਪੇੜਾਂ ਵੱਜੀਆਂ ਸੀ। ਫਿਰ ਚਪੇੜਾਂ ਵੱਜੀਆਂ ਬਾਬੇ ਬਿਧੀ ਚੰਦ ਕੋਲੋਂ ਹੀ, ਉਹ ਕਰਤਾਰਪੁਰ ਸਾਹਿਬ ਪੈਂਦੇ ਖਾਂ ਨੂੰ। ਇਹ ਵੀ ਚਪੇੜਾਂ ਦਾ ਇਤਿਹਾਸ ਹੈ ਲੰਮਾ ਚੌੜਾ। ਫਿਰ ਚਪੇੜ ਮਾਰੀ ਸੀ ਸਰਦਾਰ ਜਗਤ ਸਿੰਘ ਨੇ ਮਹਾਤਮਾ ਗਾਂਧੀ ਦੇ ਮੂੰਹ ਦੇ ਉੱਤੇ। ਇੱਕ ਚਪੇੜ ਮਾਰੀ ਆ ਬਾਬੇ ਖੜਕ ਸਿੰਘ ਨੇ। ਇੱਕ ਚਪੇੜ ਆ, ਅਜੇ ਹਫਤਾ ਨਹੀਂ ਪਿਆ, ਇੱਕ ਚਪੇੜ ਉਹ ਵੱਜੀ ਆ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਦੇਸ਼ ਦੀ ਐਮਪੀ। ਵੇਖੋ, ਬੰਦੇ ਦੀ ਜ਼ਬਾਨ ਬੰਦੇ ਕੋਲੋਂ ਬਹੁਤ ਕੁਝ ਕਰਾਉਂਦੀ ਆ, ਬੰਦੇ ਦੇ ਹੱਥ ਵੱਸ ਨਹੀਂ ਕੁਝ ਹੈਗਾ। ਜਦੋਂ ਜ਼ਬਾਨ ਤੋਂ ਅਵਾ ਤਵਾ ਬੋਲੀਏ ਨਾ ਤੇ ਛਿੱਤਰਾਂ ਦਾ ਮਸਾਲਾ ਤਿਆਰ ਹੁੰਦਾ ਹੀ ਆ। ਜ਼ਬਾਨ ਆ ਬੰਦੇ ਨੂੰ ਰਾਜ ਭਾਗ ਦੇ ਦੇਵੇ, ਜ਼ਬਾਨ ਆ ਬੰਦੇ ਨੂੰ ਛਿੱਤਰਾਂ ਦਾ ਹਾਰ ਪਵਾ ਦੇਵੇ। ਜਿਨ੍ਹਾਂ ਦੀ ਜ਼ਬਾਨ ਅੰਦਰ ਰਸ ਆ, ਉਹਨਾਂ ਨੇ ਹਰੀਆਂ ਮਿਰਚਾਂ ਵੀ ਮਹਿੰਗੇ ਭਾਅ ਵੇਚੀਆਂ ਵਾ। ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ, ਉਹਨਾਂ ਦਾ ਸ਼ਹਿਦ ਵੀ ਨਹੀਂ ਵਿਕਦਾ ਸਾਰੀ ਉਮਰ। ਗੱਲ ਨੂੰ ਸਮਝਣ ਦਾ ਯਤਨ ਕਰਿਓ। ਜਿਨ੍ਹਾਂ ਦੀ ਜ਼ਬਾਨ ਅੰਦਰ ਰਸ ਆ, ਉਹ ਹਰੀਆਂ ਮਿਰਚਾਂ ਵੀ ਵੇਚ ਗਏ, ਤੇ ਜਿਨ੍ਹਾਂ ਨੂੰ ਬੋਲਣਾ ਨਹੀਂ ਆਇਆ, ਉਹਨਾਂ ਨੂੰ ਭਾਵੇਂ ਸ਼ਹਿਦ ਰੱਖ ਕੇ ਦੇ ਦਿਓ, ਸ਼ਹਿਦ ਵੀ ਕੋਈ ਨਹੀਂ ਖਰੀਦਣ ਆਉਂਦਾ, ਕਿਉਂਕਿ ਆਪਣੀ ਜ਼ਬਾਨ ਗੰਦੀ ਆ, ਆਪਣੀ ਜ਼ਬਾਨ ਕੌੜੀ ਆ। ਬੀਬੀ ਨੇ ਆਪਣੀ ਜ਼ਬਾਨ ਦਾ ਰਸ ਖਾਧਾ। ਉਹ ਫਕੀਰ ਸੀ ਨਾ ਕੋਈ, ਉਹ ਤੁਰਿਆ ਜਾਂਦਾ ਤੁਰਿਆ ਜਾਂਦਾ ਕਿਸੇ ਮਾਈ ਦੇ ਘਰ ਚਲ ਗਿਆ ਤੇ ਮਾਈ ਨੂੰ ਆਂਹਦਾ ਭੁੱਖ ਲੱਗੀ। ਮਾਈ ਨੇ ਖੀਰ ਬਣਾਤੀ। ਹੁਣ ਖੀਰ ਬਣਾ ਕੇ ਫਕੀਰ ਦੇ ਅੱਗੇ ਰੱਖੀ ਤੇ ਉਹ ਖਾ ਗਿਆ। ਤੇ ਖਾਣ ਤੋਂ ਬਾਅਦ ਆ ਕਹਿੰਦਾ, ਮਾਈ ਖੀਰ ਬੜੀ ਸਵਾਦ ਆ, ਦੁੱਧ ਬਾਜ਼ਾਰੋਂ ਆਂਦਾ ਸੀ? ਮਾਈ ਕਹਿੰਦੀ, ਨਾ, ਆਹ ਵਿਹੜੇ ਦੇ ਵਿੱਚ ਸੱਜਰ ਸੂਈ ਮੱਝ ਬੱਝੀ ਆ, ਇਹ ਉਹਦਾ ਦੁੱਧ ਚੋਇਆ ਸੀ। ਵੇਂਹਦਾ ਵੇਂਹਦਾ ਫਕੀਰ ਘਰ ਦੇ ਬੂਹੇ ਵੱਲ ਵੇਂਹਦਾ ਤੇ ਘਰ ਦਾ ਬੂਹਾ ਬੜਾ ਛੋਟਾ ਜਿਹਾ ਸੀ। ਤੇ ਮਾਈ ਨੂੰ ਵੇਖ ਕੇ ਕਹਿੰਦਾ, ਮਾਈ ਦੁੱਧ ਬੜਾ ਸਵਾਦ, ਖੀਰ ਬੜੀ ਸਵਾਦ, ਤੇਰੀ ਮੱਝ ਵੀ ਦੁੱਧ ਬੜਾ ਦਿੰਦੀ ਆ, ਪਰ ਮੈਨੂੰ ਇੱਕ ਗੱਲ ਦਾ ਡਰ ਈ। ਮੈਂ ਕਿਹਾ ਕੀ? ਉਹ ਕਹਿੰਦਾ, ਜੇ ਤੇਰੀ ਮੱਝ ਮਰ ਗਈ ਨਾ ਤੇ ਘਰ ਬੜਾ ਛੋਟਾ, ਦਰਵਾਜ਼ਾ ਬੜਾ ਛੋਟਾ, ਤੇ ਮੱਝ ਕੱਢੀ ਨਹੀਂ ਜਾਣੀ। ਮਾਈ ਨੇ ਖੀਰ ਵਾਲਾ ਪਤੀਲਾ ਚੁੱਕ ਕੇ ਤੇ ਫਕੀਰ ਦੇ ਸਿਰ 'ਚ ਲੱਦ ਦਿੱਤਾ। ਉਹ ਭੱਜਾ ਜਾਵੇ। ਜਦੋਂ ਭੱਜਾ ਜਾਵੇ ਤੇ ਅੱਗੋਂ ਤੁਹਾਡੇ ਵਰਗਾ ਕੋਈ ਮਿਲ ਪਿਆ, ਕਹਿੰਦਾ, ਫਕੀਰਾ ਆਹ ਕੀ ਚੋਂਦਾ ਆਉਂਦਾ? ਕਹਿੰਦਾ, ਜ਼ਬਾਨ ਦਾ ਰਸ ਚੋਂਦਾ ਆਉਂਦਾ, ਬਸ ਹੋਰ ਕੁਝ ਨਹੀਂ ਚੋਂਦਾ ਆਉਂਦਾ। ਜ਼ਬਾਨ ਆ ਬੰਦੇ ਕੋਲ, ਜੋ ਮਰਜ਼ੀ ਕਰਾ ਦੇਵੇ।